ਸ਼ੀਸ਼ੇ ਅੱਗੇ ਜਾਓ, ਆਪਣੀ ਜੀਭ ਬਾਹਰ ਕੱਢੋ। ਜੇ ਤੁਹਾਡੀ ਜੀਭ ਤੇ ਵਾਈਟ ਵਾਈਟ ਜੰਮਿਆ ਹੋਇਆ, ਤੁਹਾਡੀ ਜੀਭ ਦੇ ਸਾਈਡਾਂ ਤੇ ਕੱਟ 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 ਲੱਗੇ ਹੋਏ ਆ, ਤੇ ਤੁਹਾਡੀ ਬਲੱਡ ਐਸਿਡਿਟੀ ਫਿਰ ਤੁਹਾਨੂੰ ਹੋ ਗਈ ਹੈ, ਖੂਨ ਦੇ ਵਿੱਚ ਤੇਜ਼ਾਬੀਪਨ ਹੋ ਗਿਆ ਤੁਹਾਡੇ। ਤੁਹਾਡੇ ਚਿਹਰੇ ਤੇ ਕਦੀ ਝੁਰੜੀਆਂ ਨਹੀਂ ਪੈਣਗੀਆਂ। ਇਹਦੇ ਵਾਸਤੇ ਵਿਟਾਮਿਨ ਸੀ, ਵਿਟਾਮਿਨ ਈ ਜਿਹੜਾ ਵੱਧ ਤੋਂ ਵੱਧ ਲੈਣਾ ਚਾਹੀਦਾ। ਵਿਟਾਮਿਨ ਈ ਦੇ ਤੇ ਚਲੋ ਭਾਵੇਂ ਤੁਸੀਂ ਬਦਾਮ, ਗੁਰਬੰਦੀ ਬਦਾਮ ਖਾ ਲਓ ਭਿਉਂ ਕੇ ਸਵੇਰੇ। ਵਿਟਾਮਿਨ ਸੀ ਵਾਸਤੇ ਆਂਵਲਾ ਖਾ ਲਓ। ਮੈਂ ਡਰਾ ਨਹੀਂ ਰਿਹਾ, ਪਰ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਬਾਹਰਲਾ ਖਾਣਾ ਖਾਣੋਂ ਨਾ ਨਾ ਹਟੇ, ਤੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਹਸਪਤਾਲਾਂ ਦੇ ਚੱਕਰ ਬੜੇ ਲੰਮੇ ਪੈਣੇ ਨੇ। ਸੋ ਸਭ ਤੋਂ ਜਿਹੜੀ ਜ਼ਿਆਦਾ ਜਿਹੜਾ ਰੋਗ ਅੱਜ ਦੀ ਡੇਟ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਹੈ, ਉਹ ਹੈਗਾ ਕਿ ਲੋਕਾਂ ਦਾ ਖੂਨ ਗਾੜ੍ਹਾ ਆ, ਖੂਨ ਤੇਜ਼ਾਬੀ ਹੈ, ਤੇ ਜਿਹਦੇ ਕਰਕੇ ਉਹਨਾਂ ਦੇ ਸਰੀਰ ਦੇ ਵਿੱਚ ਆਲਸ ਆ ਜਿਹੜਾ ਬਹੁਤ ਜ਼ਿਆਦਾ ਭਰਿਆ ਪਿਆ। ਜੇ ਜਵਾਨ ਬੰਦਾ ਡੰਡ ਮਾਰੇ, ਬੈਠਕਾਂ ਮਾਰੇ, ਦੌੜ ਲਾਵੇ, ਸਾਹ ਚੜ੍ਹਨਾ ਚਾਹੀਦਾ ਵਾ, 40-50 ਮਿੰਟ ਪੂਰਾ ਪਸੀਨਾ ਨਿਕਲਣਾ ਚਾਹੀਦਾ ਆ, ਫਿਰ ਤੁਹਾਡਾ ਖੂਨ ਜਿਹੜਾ ਗਾੜ੍ਹਾ ਨਹੀਂ ਹੋਊਗਾ ਤੇ ਫਿਰ ਤੁਸੀਂ ਤੰਦਰੁਸਤ ਰਹੋਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਹਰ ਵਾਰ ਦੀ ਤਰ੍ਹਾਂ ਤੁਹਾਨੂੰ ਪਤਾ ਮੈਂ ਇੱਕ ਸਟੋਰੀ ਤੁਹਾਡੇ ਲਈ ਰੂਬਰੂ ਲੈ ਕੇ ਹੁੰਦਾ ਆ। ਇਸ ਵਾਰ ਵੱਖਰੀ ਸਟੋਰੀ ਤੁਹਾਡੇ ਲਈ ਲੈ ਕੇ ਆਇਆ, ਜਿਸ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਇਸ ਦੇ ਵਿੱਚ ਫਾਇਦਾਮੰਦ ਮਿਲੇਗਾ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਆਯੁਰਵੈਦਿਕ ਦੇਸੀ ਵੈਦ ਮਨਿੰਦਰਪਾਲ ਸਿੰਘ ਜੀ ਸਾਡੇ ਨਾਲ ਨੇ, ਰੰਧਾਵਾ ਸਾਹਿਬ। ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਸ ਮੈਂ ਆਯੁਰਵੈਦਿਕ ਕਹਿ ਤਾ ਜੀ, ਬਸ ਹਲੇ ਮੈਂ ਅੱਗੇ ਇੰਟਰੋ ਨਹੀਂ ਦਿੱਤੀ ਕੁਝ ਵੀ।
ਅੱਛਾ ਜੀ।
ਇੰਟਰੋ ਤੁਸੀਂ ਦੇਣੀ ਹੈ ਹੁਣ ਵੀ ਆਪਾਂ ਕਿਸ ਮੁੱਦੇ ਤੇ ਗੱਲ ਕਰੀਏ ਅੱਜ ਫਿਰ?
ਵੇਖੋ ਜੀ, ਮੁੱਦੇ ਤਾਂ ਬਹੁਤ ਨੇ। ਅੱਜ ਕੱਲ੍ਹ ਨਵਾਂ ਯੁੱਗ, ਨਵਾਂ ਦੌਰ ਤੇ ਨਵੀਆਂ ਨਵੀਆਂ ਬਿਮਾਰੀਆਂ ਜਿਨ੍ਹਾਂ ਦਾ ਇਲਾਜ ਨਾ ਤਾਂ ਕਿਸੇ ਟੈਸਟ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਇਹ ਕੀ ਕੀ ਹੋ ਗਿਆ।
ਜੀ, ਬਿਲਕੁਲ।
ਤੇ ਸਾਰੇ ਹੀ ਕਮਜ਼ੋਰ ਕਮਜ਼ੋਰ ਤੁਰੇ ਫਿਰਦੇ ਨੇ। ਆ ਜਦੋਂ ਦਾ ਕੋਵਿਡ ਲੰਘ ਕੇ ਗਿਆ, ਉਦੋਂ ਦਾ ਤੇ ਤੁਸੀਂ ਲਾ ਲਓ ਵੀ ਜਿੱਦਾਂ ਸਾਰਿਆਂ ਦੀ ਜਾਨ ਹੀ ਨਿਕਲ ਗਈ ਹੈ।
ਸਹੀ ਗੱਲ ਹੈ।
ਕੰਮ ਕਰਨ ਨੂੰ ਜੀ ਨਹੀਂ ਕਰਦਾ, ਖੂਨ ਸਾਰਿਆਂ ਦਾ ਗਾੜ੍ਹਾ ਹੋ ਗਿਆ, ਲਿਵਰ ਸਾਰਿਆਂ ਦੇ ਫੈਟੀ ਹੋ ਗਏ, ਤਾਂ ਇਹ ਤਾਂ ਸਭ ਤੋਂ ਵੱਡਾ ਹੀ ਰੋਗ ਬਣ ਗਿਆ। ਜੇ ਬੰਦਾ ਤੰਦਰੁਸਤ ਹੋਊਗਾ ਤਾਂ ਆਪਣਾ ਕੰਮ ਕਰੂਗਾ, ਜੇ ਤੰਦਰੁਸਤ ਨਹੀਂ ਹੋਊਗਾ ਤਾਂ ਆਪਣੇ ਡੇਲੀ ਦੇ ਜਿਹੜੇ ਕੰਮ ਆ ਉਹ ਪੂਰੇ ਨਹੀਂ ਹੁੰਦੇ।
ਬਿਲਕੁਲ।
ਤਾਂ ਬੰਦੇ ਨੂੰ ਬੜੀ ਬੇਚੈਨੀ, ਬੜਾ ਬੇਸਬਰ ਬੰਦਾ ਹੋ ਜਾਂਦਾ ਵੀ ਮੇਰੇ ਕੰਮ ਜਿਹੜੇ ਆ ਉਹ ਛੇਤੀ ਛੇਤੀ ਖਤਮ ਹੋਣ, ਮੈਂ ਤੰਦਰੁਸਤ ਹੋਵਾਂ। ਸੋ ਸਭ ਤੋਂ ਜਿਹੜੀ ਜ਼ਿਆਦਾ ਜਿਹੜਾ ਰੋਗ ਅੱਜ ਦੀ ਡੇਟ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਹੈ, ਉਹ ਹੈਗਾ ਕਿ ਲੋਕਾਂ ਦਾ ਖੂਨ ਗਾੜ੍ਹਾ ਆ, ਖੂਨ ਤੇਜ਼ਾਬੀ ਹੈ, ਤੇ ਜਿਹਦੇ ਕਰਕੇ ਉਹਨਾਂ ਦੇ ਸਰੀਰ ਦੇ ਵਿੱਚ ਆਲਸ ਹੈ ਜਿਹੜਾ ਬਹੁਤ ਜ਼ਿਆਦਾ ਭਰਿਆ ਪਿਆ। ਇਹ ਸਭ ਤੋਂ ਵੱਧ ਰੋਗ ਅੱਜ ਕੱਲ੍ਹ।
ਖੂਨ ਗਾੜ੍ਹੇ ਦੀ ਗੱਲ ਕਰੀਏ, ਇਹ ਕਿਉਂ ਹੁੰਦਾ, ਕਿਉਂ ਹੈ, ਮਤਲਬ ਕਾਰਨ ਕੀ ਇਹਨਾਂ ਦੇ?
ਹਾਂਜੀ, ਕਾਰਨ ਸਭ ਤੋਂ ਪਹਿਲਾਂ ਤਾਂ ਸਟ੍ਰੈਸ ਐਂਡ ਐਂਜ਼ਾਈਟੀ, ਵੀ ਇੱਕ ਦੂਜੇ ਵੱਲ ਵੇਖ ਵੇਖੀ ਅਸੀਂ ਆਪਣੇ ਕੰਮ ਵੱਲ ਧਿਆਨ ਨਹੀਂ ਦਿੰਦੇ, ਦੂਜੇ ਦੇ ਕੰਮ ਵੱਲ ਧਿਆਨ ਜ਼ਿਆਦਾ ਦਿੰਦੇ ਹਾਂ। ਸੋ ਸਟ੍ਰੈਸ ਐਂਜ਼ਾਈਟੀ ਤੋਂ ਇਦਾਂ ਹੁੰਦਾ ਕਿ ਸਾਡੀ ਬਾਡੀ ਦੇ ਵਿੱਚ ਜਿਹੜੀ ਇੱਕ ਤੇਜ਼ਾਬਾਂ ਦੀ ਜਿਹੜੀ ਕਹਿ ਲਓ ਵੀ ਜਿਹੜੀ ਪ੍ਰੋਡਕਸ਼ਨ ਹੈ ਉਹ ਵੱਧ ਜਾਂਦੀ ਇੱਕ ਤਰ੍ਹਾਂ ਦੇ ਨਾਲ ਕਹਿ ਲਓ।
ਜੀ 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 ਬਿਲਕੁਲ।
ਤੇਜ਼ਾਬੀਪਨ ਬਾਡੀ 'ਚ ਵੱਧ ਜਾਂਦਾ, ਜਿਹਦੇ ਕਰਕੇ ਖੂਨ ਗਾੜਾ ਹੋਣਾ ਸਟਾਰਟ ਹੋ ਜਾਂਦਾ ਤੇ ਖੂਨ ਦੇ ਵਿੱਚ ਬਲੱਡ ਐਸਿਡਿਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਲੱਡ ਐਸਿਡਿਟੀ ਵੀ ਜਿਹੜੀ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਉਹਦਾ ਜਿਹੜਾ ਸਿੱਧਾ ਸਿੱਧਾ ਇਹਦਾ ਇਲਾਜ ਆ ਕਿ ਤੁਸੀਂ ਆਪਣੇ ਖਾਣੇ ਪੀਣੇ ਨੂੰ ਠੀਕ ਕਰੋ, ਬਾਹਰ ਦੀਆਂ ਚੀਜ਼ਾਂ ਖਾਣੀਆਂ ਬੰਦ ਕਰੋ, ਕਦੀ ਕਦਾਈ ਖਾ ਲਓ, ਹਫਤੇ 'ਚ ਇੱਕ ਅੱਧੀ ਵਾਰੀ, ਜ਼ਿਆਦਾ ਨਹੀਂ, ਤੇ ਘਰ ਦਾ ਫੂਡ ਖਾਓ, ਮਲਟੀਗ੍ਰੇਨ ਆਟੇ ਦੀ ਵਰਤੋਂ ਕਰੋ, ਫਰੂਟ ਖਾਓ, ਸਲਾਦ ਖਾਓ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਐਕਸਰਸਾਈਜ਼ ਕਰੋ। ਹੁਣ ਕਈ ਬੰਦੇ ਪੁੱਛਦੇ ਕਿ ਐਕਸਰਸਾਈਜ਼ ਕੀ ਕਰੀਏ, ਮੈਂ ਸਵੇਰੇ ਸੈਰ ਕਰਦਾ। ਸੈਰ ਤਾਂ ਯਾਰ ਬੁੱਢੇ ਬੰਦਿਆਂ ਦਾ ਕੰਮ ਹੈ। ਸੈਰ ਤਾਂ ਜੋ 60 ਸਾਲ ਤੋਂ ਟੱਪ ਜਾਓਗੇ ਫਿਰ ਕਰਿਓ। ਜੇ ਜਵਾਨ ਬੰਦਾ ਡੰਡ ਮਾਰੇ, ਬੈਠਕਾਂ ਮਾਰੇ, ਦੌੜ ਲਾਵੇ, ਸਾਹ ਚੜਨਾ ਚਾਹੀਦਾ ਵਾ, 40-50 ਮਿੰਟ ਪੂਰਾ ਪਸੀਨਾ ਨਿਕਲਣਾ ਚਾਹੀਦਾ ਆ, ਫਿਰ ਤੁਹਾਡਾ ਖੂਨ ਜਿਹੜਾ ਗਾੜਾ ਨਹੀਂ ਹੋਊਗਾ ਤੇ ਫਿਰ ਤੁਸੀਂ ਤੰਦਰੁਸਤ ਰਹੋਗੇ।
ਅੱਛਾ, ਮਤਲਬ ਖੂਨ ਗਾੜਾ ਨਹੀਂ ਹੋਊਗਾ, ਐਕਸਰਸਾਈਜ਼ ਨਾਲੇ ਫਰਕ ਪੈ ਜਾਣਾ ਸਾਰਾ ਕੁਝ।
ਬਹੁਤਿਆਂ ਦਾ ਤਾਂ ਐਕਸਰਸਾਈਜ਼ ਦੇ ਨਾਲ ਹੀ ਫਰਕ ਪੈ ਜਾਂਦਾ ਆ। ਬਾਕੀ ਇੱਕ ਮੈਂ ਆਮ ਜਿਹਾ ਨੁਸਖਾ ਦੱਸਦਾ ਹੁੰਦਾ ਵਾਂ, ਮੇਰੇ ਪਹਿਲਾਂ ਵੀ ਸਭ ਨੂੰ ਪਤਾ ਆ, ਨੁਸਖਾ ਮੈਂ ਦੱਸਿਆ ਹੋਇਆ ਪਹਿਲਾਂ ਹੀ, ਮੇਰੇ ਚੈਨਲ ਤੇ ਵੀ ਪਿਆ ਹੋਇਆ ਵਾ, ਤੁਹਾਡੇ ਚੈਨਲ ਤੇ ਵੀ ਮੈਂ ਸ਼ੇਅਰ ਕਰ ਦੇਣਾ ਕਿ 100 ਗ੍ਰਾਮ ਅਲਸੀ, 20 ਗ੍ਰਾਮ ਸੁੰਡ, 20 ਗ੍ਰਾਮ ਦਾਲਚੀਨੀ।
ਠੀਕ ਹੈ ਜੀ।
ਹੁਣ ਗਰਮੀਆਂ ਦਾ ਮੌਸਮ ਹੈ ਤੇ 20 ਗ੍ਰਾਮ ਵਿੱਚ ਸੌਂਫ ਵੀ ਪਾ ਲਓ। ਰੋਸਟ ਨਹੀਂ ਕਰਨਾ ਇਹਨੂੰ, ਇਹਨੂੰ ਰਗੜ ਕੇ ਤੇ ਸਵੇਰੇ ਅੱਧਾ ਚਮਚਾ ਲੈਣਾ ਸ਼ੁਰੂ ਕਰ ਦਿਓ ਤੇ 20 ਦਿਨ ਦੇ ਵਿੱਚ ਤੁਸੀਂ ਦੇਖੋਗੇ ਕਿ ਤੁਹਾਡਾ ਜਿਹੜਾ ਖੂਨ ਆ ਉਹ ਪਤਲਾ ਹੋ ਗਿਆ ਆ ਬਿਨਾਂ ਕਿਸੇ ਨੁਕਸਾਨ ਦੇ। ਇਹ ਗਰਮ ਨਹੀਂ ਹੈਗਾ, ਕੋਈ ਵੀ ਬੰਦਾ ਇਹਨੂੰ ਲੈ ਸਕਦਾ।
ਮਤਲਬ ਕਿ ਦਵਾਈਆਂ ਲੈਣ ਦੀ ਲੋੜ ਨਹੀਂ ਫਿਰ ਮਤਲਬ?
ਤੁਸੀਂ ਆਪ ਅਜਮਾ ਕੇ ਦੇਖੋ, ਤੁਸੀਂ ਆਪ ਅਜਮਾ ਕੇ ਦੇਖੋ। ਕਿਸੇ ਜਿਹੜਾ ਵੀ ਕੋਈ ਵੀਰ ਸੱਜਣ ਵੀਡੀਓ ਵੇਖ ਰਿਹਾ, ਬਹੁਤੇ ਵੀਰ ਸੱਜਣ ਤਾਂ ਇਹੋ ਜਿਹੇ ਵੀਡੀਓ ਵੇਖ ਰਹੇ ਹੋਣਗੇ ਜਿਨ੍ਹਾਂ ਨੇ ਪਹਿਲਾਂ ਨੁਸਖਾ ਮੇਰੀ ਵੀਡੀਓ ਵੱਲ ਵੇਖ ਕੇ ਲਿਆ ਹੋਇਆ। ਸੋ ਉਹ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਨਾਲੇ ਨੀਚੇ ਥੱਲੇ ਕਮੈਂਟ ਵੀ ਜ਼ਰੂਰ ਕਰਿਓ ਜਿਨ੍ਹਾਂ ਨੂੰ ਇਸ ਨੁਸਖੇ ਤੋਂ ਆਰਾਮ ਆਇਆ। ਪਰ ਜਿਨ੍ਹਾਂ ਨੇ ਇਹ ਨੁਸਖਾ ਨਹੀਂ ਅਜਮਾਇਆ ਤਾਂ ਮੈਂ ਦੁਬਾਰਾ ਦੱਸ ਦਿੰਦਾ, 100 ਗ੍ਰਾਮ ਅਲਸੀ, 20 ਗ੍ਰਾਮ ਸੁੰਡ, 20 ਗ੍ਰਾਮ ਦਾਲਚੀਨੀ। ਹੁਣ ਗਰਮੀ ਦਾ ਮੌਸਮ ਹੈ, ਇਸ ਕਰਕੇ 20 ਗ੍ਰਾਮ ਸੌਂਫ ਵਿੱਚ ਪਾ ਲਿਓ, ਪੀਸ ਕੇ ਸਵੇਰੇ ਅੱਧਾ ਚਮਚ ਜਿਹੜਾ ਖਾਲੀ ਪੇਟ ਲੈਣਾ, ਤੁਸੀਂ ਦਹੀਂ ਦੇ ਨਾਲ ਵੀ ਇਹ ਲੈ ਸਕਦੇ ਹੋ। 20 ਦਿਨ ਦੇ ਵਿੱਚ ਤੁਹਾਡੇ ਜਿਹੜੇ ਟ੍ਰਾਈਗਲਿਸਰਾਈਡ ਹੁੰਦੇ ਆ ਨਾ, ਜਿਹੜੇ ਖੂਨ ਜਿਹੜਾ ਗਾੜਾਪਨ ਜਿਹੜਾ ਹੁੰਦਾ, ਕੋਲੇਸਟ੍ਰੋਲ ਵੀ ਜਿਹਦਾ ਹਾਈ ਹੈ, ਉਹ ਡਾਊਨ ਆ ਜਾਊਗਾ। 20 ਦਿਨ ਬਾਅਦ ਆਪਣੀ ਰਿਪੋਰਟ ਹੈ ਜਿਹੜੀ ਉਹ ਕਰ ਲਿਓ, ਕਿਸੇ ਤਰ੍ਹਾਂ ਦੀ ਦਵਾਈ ਖਾਣ ਦੀ ਲੋੜ ਨਹੀਂ ਹੈਗੀ।
ਦੂਜੀ ਗੱਲ ਆਪਾਂ ਕਰ ਲਈਏ ਜੀ, ਗੁੱਸਾ ਬਹੁਤ ਆਉਂਦਾ ਲੋਕਾਂ ਨੂੰ ਅੱਜ ਕੱਲ੍ਹ। ਹਾਂ, ਮੈਂ ਗੁੱਸੇ ਨੂੰ ਲੈ ਕੇ ਲੋਕ ਚਿੰਤਤ ਰਹਿੰਦੇ ਨੇ ਕਿ ਗੁੱਸਾ ਕੱਢ ਦਿੰਦੇ ਇੱਕ ਦੂਜੇ ਤੇ, ਹਨਾ?
ਕੱਢ ਦੇ, ਬਹੁਤ ਸਹੀ ਗੱਲ ਹੈ।
ਇਹ ਗੱਲ ਸਹੀ ਹੈ ਨਾ? ਉਸ ਦਾ ਵੀ ਕੋਈ ਹੈਗਾ ਹੀ ਨੁਸਖਾ ਕੋਈ ਹੈ ਜਾਂ?
ਵੇਖੋ ਜੀ, ਗੁੱਸੇ ਦਾ ਤੇ ਗੱਲ ਇਹ ਹੈ ਨਾ, ਜੇ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਖਿਝ ਪਾਣਾ, ਤੁਹਾਡਾ ਜੀ ਕਰਦਾ ਵੀ ਮੈਂ ਘਰ ਦੇ ਭਾਂਡੇ ਹੀ ਤੋੜ ਦਿਆਂ, ਤਾਂ ਸਮਝ ਲਓ ਵੀ ਤੁਹਾਡੇ ਖੂਨ ਦੇ ਵਿੱਚ ਤੇਜ਼ਾਬੀਪਨ ਵਧਿਆ ਆ। ਸ਼ੀਸ਼ੇ ਅੱਗੇ ਜਾਓ, ਆਪਣੀ ਜੀਭ ਬਾਹਰ ਕੱਢੋ। ਜੇ ਤੁਹਾਡੀ ਜੀਭ ਤੇ ਵਾਈਟ ਵਾਈਟ ਜੰਮਿਆ ਹੋਇਆ, ਤੁਹਾਡੀ ਜੀਭ ਦੇ ਸਾਈਡਾਂ ਤੇ ਕੱਟ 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 ਲੱਗੇ ਹੋਏ ਆ, ਤੇ ਤੁਹਾਡੀ ਬਲੱਡ ਐਸਿਡਿਟੀ ਫਿਰ ਤੁਹਾਨੂੰ ਹੋ ਗਈ ਹੈ, ਖੂਨ ਦੇ ਵਿੱਚ ਤੇਜ਼ਾਬੀਪਨ ਹੋ ਗਿਆ ਤੁਹਾਡੇ। ਸੋ ਖੂਨ ਪਤਲੇ ਵਾਲਾ ਨੁਸਖਾ ਜਿਹੜਾ ਮੈਂ ਵੀਡੀਓ 'ਚ ਪਹਿਲਾਂ ਦੱਸਿਆ, ਉਹ ਲੈ ਲਓ। ਦੂਸਰਾ, ਇਹਦੇ ਨਾਲ ਇੱਕ ਗੋਲੀ ਆਉਂਦੀ ਆਯੁਰਵੈਦਿਕ, ਕਾਮ ਦੁੱਧਾ ਰਸ ਮੋਤੀ ਵਾਲੀ, ਮੋਤੀ ਯੁਕਤ। ਉਹ ਗੋਲੀ 20 ਕੁ ਦਿਨ ਖਾ ਲਓ, ਸਵੇਰੇ ਸ਼ਾਮ ਇੱਕ ਇੱਕ ਗੋਲੀ, ਤੇ ਉਹਦੇ ਨਾਲ ਜਿਹੜਾ ਖੂਨ ਦਾ ਜਿਹੜਾ ਤੇਜ਼ਾਬੀਪਨ ਡਾਊਨ ਹੋ ਜਾਂਦਾ ਤੇ ਤੁਹਾਨੂੰ ਗੁੱਸਾ ਆਉਣਾ ਹੀ ਹਟ ਜਾਏਗਾ।
ਅੱਛਾ, ਗੁੱਸਾ ਹੀ ਨਹੀਂ ਆਊਗਾ ਮੁੜ ਕੇ।
ਗੁੱਸਾ ਨਹੀਂ, ਗੁੱਸਾ ਜਿਹੜਾ ਖੂਨ ਦੇ ਵਿੱਚ ਤੇਜ਼ਾਬੀਪਨ ਕਰਕੇ ਹੀ ਆਉਂਦਾ ਹੈ। ਵਾਲ ਵੀ ਚਿੱਟੇ ਦੇ ਕਰਕੇ ਹੁੰਦੇ ਜੇ। ਹਾਂਜੀ।
ਇਹਦਾ ਵੀ ਮੈਂ, ਹਾਂ, ਤੁਸੀਂ ਵਾਲ ਦੀ ਚਿੱਟੇ ਦੀ ਗੱਲ ਕਰੀ ਆ, ਇਹਦਾ ਵੀ ਕੋਈ ਨੁਕਸਾ ਹੈਗਾ ਜਿਹੜੇ ਕਾਲੇ ਹੋ ਜਾਣ, ਮੈਂ ਕਹਿੰਦਾ ਇਹ?
ਵਾਲ ਚਿੱਟਾ, ਤੁਸੀਂ ਨਾ ਇੱਕ ਗੱਲ ਨੋਟ ਕਰਿਓ, ਜਿਹੜੇ ਬੰਦੇ ਦੇ ਵਾਲ ਚਿੱਟੇ ਹੋਣਗੇ ਨਾ, ਉਹਦੇ ਟੈਸਟ ਕਰਵਾ ਲਿਓ।
ਅੱਛਾ।
ਉਹਦਾ ਵਿਟਾਮਿਨ ਡੀ ਵੀ ਘੱਟ ਹੋਊਗਾ, ਉਹਦਾ ਆਇਰਨ ਵੀ ਘੱਟ ਹੋਊਗਾ, ਉਹਦਾ ਲਿਵਰ ਵੀ ਫੈਟੀ ਹੋਊਗਾ। ਅੱਛਾ, ਫਿਰ ਗੁੱਸਾ ਵੀ ਉਹਨੂੰ ਜ਼ਰੂਰ ਚੜੂਗਾ ਤੇ ਉਹਦੇ ਹੀ ਵਾਲ ਜਿਹੜੇ ਚਿੱਟੇ ਹੋਣਗੇ, ਕਮਜ਼ੋਰੀ ਵੀ ਫੀਲ ਕਰੂਗਾ। ਪਹਿਲਾਂ ਤਾਂ ਉਹ ਆਪਣੀ ਲਿਵਰ ਦੇ ਕੇਅਰ ਦੇ ਵਾਸਤੇ ਕੁਟਕੀ ਇੱਕ ਜੜੀ ਬੂਟੀ ਆਉਂਦੀ ਆ। ਕੁਟਕੀ ਜੜੀ ਬੂਟੀ ਪੀਸ ਕੇ ਨਾ ਪੰਸਾਰੀ ਤੋਂ ਮਿਲ ਜਾਂਦੀ ਹੈ। ਕੁਟਕੀ ਜੜੀ ਬੂਟੀ ਪੀਸ ਕੇ ਤੇ ਚਮਚੇ ਦਾ ਚੌਥਾ ਹਿੱਸਾ ਸਵੇਰੇ ਸ਼ਾਮ ਲਵੇ ਤੇ ਲਿਵਰ ਕਵਰ ਹੋ ਜੂ ਬੰਦੇ ਦਾ। ਫਿਰ ਲੋਹੇ ਨੂੰ ਪੂਰਾ ਕਰਨਾ, ਆਇਰਨ ਨੂੰ ਪੂਰਾ ਕਰਨਾ। ਆਇਰਨ ਨੂੰ ਪੂਰਾ ਕਰਨ ਵਾਸਤੇ ਆਯੁਰਵੇਦ ਵਿੱਚ ਬਹੁਤ ਵਧੀਆ ਦਵਾਈ ਹੁੰਦੀ ਲੋਹਾਸਵ। ਡਾਬਰ, ਬੈਦਨਾਥ, ਧੂਤ ਪਪੇਸ਼ਵਰ, ਜਿਹੜੀ ਮਰਜ਼ੀ ਕੰਪਨੀ ਦੀ ਲੈ ਲਓ। ਲੋਹਾਸਵ ਸਵੇਰੇ ਸ਼ਾਮ ਇੱਕ ਇੱਕ ਚਮਚਾ ਲਓ, ਮਹੀਨੇ 2 ਮਹੀਨੇ ਦੇ ਵਿੱਚ ਤੁਹਾਡਾ ਲੋਹਾ ਪੂਰਾ ਹੋ ਗਿਆ। ਫਿਰ ਇਹ ਇੱਕ ਆਉਂਦਾ ਸਪਲੀਮੈਂਟ ਬਾਇਟਨ, ਜਿਨ੍ਹਾਂ ਦੇ ਵਾਲ ਝੜਦੇ ਆ ਜਾਂ ਜਿਨ੍ਹਾਂ ਦੇ ਵਾਲ ਚਿੱਟੇ ਹੋ ਰਹੇ, ਉਹਨਾਂ ਨੂੰ ਮੈਂ ਦੱਸ ਰਿਹਾ। ਬਾਇਟਨ ਦੀਆਂ ਗੋਲੀਆਂ ਆਨਲਾਈਨ ਮਿਲ ਜਾਂਦੀਆਂ ਆ। ਬਾਹਰਲੇ ਦੇਸ਼ਾਂ 'ਚ, ਕੈਨੇਡਾ, ਅਮਰੀਕਾ ਦੇ ਵਿੱਚ ਤਾਂ ਆਮ ਸਟੋਰਾਂ ਤੋਂ ਵੀ ਮਿਲ ਜਾਂਦਾ। ਆਪਣੀ ਵੀਡੀਓਜ਼ ਦੇ ਵਿੱਚ ਵੀ ਮੈਂ ਦੱਸਦਾ ਹੁੰਦਾ। ਉਹ ਬਾਇਟਨ ਦੀ ਗੋਲੀ ਇੱਕ ਸਵੇਰੇ ਇੱਕ ਸ਼ਾਮ ਨੂੰ ਖਾ ਲਓ, ਵਾਲ ਝੜਨੇ ਉੱਥੇ ਹੀ ਬੰਦ।
ਤੇ ਚਿੱਟੇ ਵਾਲੀ ਜਿਹੜੀ?
ਚਿੱਟੇ ਵੀ ਬਿਲਕੁਲ ਰੁਕ ਜਾਂਦੇ ਆ ਉੱਥੇ ਹੀ। ਚਿੱਟੇ ਜਿਹੜੇ ਕਈਆਂ ਦੇ ਸਰੀਰ ਇਦਾਂ ਦੇ ਹੁੰਦੇ ਆ ਕਿ ਉਹਨਾਂ ਦੇ ਚਿੱਟੇ ਵਾਲ ਵੀ ਕਾਲੇ ਹੋਣ ਲੱਗ ਜਾਂਦੇ ਆ, ਪਰ ਹਰੇਕ ਦੇ ਨਹੀਂ ਹੁੰਦੇ।
ਨਹੀਂ, ਇਹ ਤਾਂ ਉਮਰ ਦੇ ਹਿਸਾਬ ਨਾਲ ਹੁੰਦਾ ਹੋਣਾ ਫਿਰ ਇਹ ਤਾਂ ਵੀ।
ਉਮਰ ਜਿਹੜੀ ਹੈ ਨਾ, ਵੇਖੋ, ਉਮਰ ਦਾ ਹਿਸਾਬ ਅਸੀਂ ਪਹਿਲਾਂ ਵੇਖਦੇ ਹੁੰਦੇ ਸੀ ਕਿ ਬੰਦਿਆਂ ਦੇ ਜਿਹੜੇ ਵਾਲ ਕਾਲੇ ਚਿੱਟੇ ਹੁੰਦੇ ਸੀ ਨਾ, ਉਹ 45 ਸਾਲ ਤੋਂ ਬਾਅਦ 'ਚ ਹੁੰਦੇ ਸੀਗੇ। ਅੱਜ ਕੱਲ੍ਹ 25 ਸਾਲ ਤੋਂ ਬਾਅਦ ਹੋਣੇ ਸ਼ੁਰੂ ਹੋ ਗਏ ਆ। ਸੋ ਕਿਤੇ ਨਾ ਕਿਤੇ ਖਾਣ ਪੀਣ ਦਾ ਹੀ ਚੱਕਰ ਹੈਗਾ।
ਅਕਸਰ ਜੇਕਰ ਉਮਰ ਹੋ ਜਾਂਦੀ, ਉਮਰ ਤੋਂ ਪਹਿਲਾਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਫੇਸ ਦੇ ਉੱਤੇ।
ਹਾਂਜੀ।
ਉਹਦਾ ਇਲਾਜ ਵੀ ਦੱਸੋ ਵੀ ਹੁਣ ਕੁਛ ਨਾ ਕੁਛ ਫਿਰ।
ਦੇਖੋ, ਜੇਕਰ ਝੁਰੜੀਆਂ ਉਮਰ ਤੋਂ ਪਹਿਲਾਂ ਪੈਂਦੀਆਂ ਨਾ, ਤਾਂ ਉਹ ਪ੍ਰੋਟੀਨ ਹੈ ਜਿਹੜਾ, ਪ੍ਰੋਟੀਨ ਦੀ ਮਾਤਰਾ ਸਾਡੇ ਫੂਡ 'ਚ ਘੱਟ ਆ। ਪ੍ਰੋਟੀਨ ਦੀ ਮਾਤਰਾ ਵਧਾਓ, ਫੈਟ ਦੀ ਮਾਤਰਾ ਘਟਾ ਦਿਓ ਤੇ ਐਕਸਰਸਾਈਜ਼ ਕਰੋ, ਤੁਹਾਡੇ ਚਿਹਰੇ ਤੇ ਕਦੀ ਝੁਰੜੀਆਂ ਨਹੀਂ ਪੈਣਗੀਆਂ। ਇਹਦੇ ਵਾਸਤੇ ਵਿਟਾਮਿਨ ਸੀ, ਵਿਟਾਮਿਨ ਈ ਜਿਹੜਾ ਵੱਧ ਤੋਂ ਵੱਧ ਲੈਣਾ ਚਾਹੀਦਾ। ਵਿਟਾਮਿਨ ਈ ਦੇ ਤੇ ਚਲੋ ਭਾਵੇਂ ਤੁਸੀਂ ਬਦਾਮ, ਗੁਰਬੰਦੀ ਬਦਾਮ ਖਾ ਲਓ ਭਿਉਂ ਕੇ ਸਵੇਰੇ। ਵਿਟਾਮਿਨ ਸੀ ਵਾਸਤੇ ਆਂਵਲਾ ਖਾ ਲਓ। ਇਸ ਤੋਂ ਇਲਾਵਾ ਜੇ ਤੁਹਾਡੇ ਚਿਹਰੇ ਤੇ ਝੁਰੜੀਆਂ ਪੈ ਗਈਆਂ ਤਾਂ ਪ੍ਰੋਟੀਨ ਵਾਲੀ ਡਾਈਟ ਜਿਹੜੀ ਵੱਧ ਤੋਂ ਵੱਧ ਖਾਓ। ਪ੍ਰੋਟੀਨ ਦੀ ਡਾਈਟ ਨੂੰ ਪਚਾਉਣ ਦੇ ਵਾਸਤੇ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਇੱਕ ਤੁਹਾਡਾ ਲਿਵਰ ਕਾਮਯਾਬ ਹੋਣਾ ਚਾਹੀਦਾ ਤੇ ਦੂਜੀ ਤੁਹਾਡੀ ਫਿਰ ਅਗੇਨ ਐਕਸਰਸਾਈਜ਼ ਹੋਣੀ ਚਾਹੀਦੀ ਆ। ਕਸਰਤ ਕਰੋ, ਵਿਟਾਮਿਨ ਈ ਵਾਸਤੇ ਬਦਾਮ ਖਾਓ, ਵਿਟਾਮਿਨ ਸੀ ਵਾਸਤੇ ਆਮਲਾ ਖਾਓ, ਪ੍ਰੋਟੀਨ ਵਾਲੀ ਡਾਈਟ ਖਾਓ, ਲਿਵਰ ਦਾ ਧਿਆਨ ਰੱਖੋ ਤੇ ਕਦੀ ਝੁਰੜੀਆਂ ਪੈਣਗੀਆਂ ਹੀ ਨਾ।
ਤੇ ਬਾਈ ਜੀ, ਆਹ ਆਪਣਾ ਗਲਾ ਜਿਵੇਂ ਹਨਾ, ਇੱਥੇ ਰੇਸ਼ਾ ਬਣਨਾ ਸ਼ੁਰੂ ਹੋ ਜਾਂਦਾ ਇੱਕ ਹਨਾ?
ਹਾਂਜੀ।
ਉਹ ਵੀ ਇਹ ਬਿਮਾਰੀ ਹੈ ਕਿ ਮਤਲਬ ਇਹ ਉਹੀ ਖਾਣ ਪੀਣ ਦੇ ਨਾਲ ਹੁੰਦਾ ਵੀ?
ਵੇਖੋ, ਤੁਸੀਂ ਇਹ ਗੱਲ ਨੂੰ ਨਾ ਕਹੋਗੇ ਹਰ ਇੱਕ ਗੱਲ ਜਿਹੜੀ ਇਹ ਤੇਜ਼ਾਬ ਦੇ ਨਾਲ ਰਿਲੇਟਡ ਹੈ। ਇਹ ਪਹਿਲਾਂ ਬੰਦੇ ਨੂੰ ਤੇਜ਼ਾਬ ਹੀ ਬਣਨਾ ਸਟਾਰਟ ਹੁੰਦਾ। ਪਹਿਲਾਂ ਬੰਦੇ ਦਾ ਲਿਵਰ ਹੀ ਵੀਕ ਹੁੰਦਾ, ਫਿਰ ਹੀ ਬੰਦੇ ਨੂੰ ਰੇਸ਼ਾ ਬਣਨਾ ਸਟਾਰਟ ਹੁੰਦਾ ਵਾ। ਜਿਹਨੂੰ ਰੇਸ਼ਾ ਬਣਦਾ, ਉਹ ਕੀ ਕਰ ਲੇ ਵੀ 50 ਗ੍ਰਾਮ ਲੈ ਲੇ ਸੀਤੋਪਲਾਦੀ ਚੂਰਨ, 50 ਗ੍ਰਾਮ ਲੈ ਲੇ ਤੱਲੀ ਛੱਦੀ ਚੂਰਨ। ਉਹਦੇ ਵਿੱਚ ਤੁਸੀਂ ਮਿਲਾ ਲਓ ਕੋਈ ਲਗਭਗ 10 ਗ੍ਰਾਮ ਦੇ ਨੇੜੇ ਜਿਹੜੇ ਕਾਮਦੂਤ ਦਾ ਰਸ ਦਾ ਪਾਊਡਰ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਲਓ ਤੇ ਤੁਹਾਡਾ ਗਲੇ ਦੇ ਵਿੱਚ ਰੇਸ਼ਾ ਜਿਹੜਾ ਡਿੱਗਣਾ ਉਹ ਹਟ ਜਾਏਗਾ।
ਇਹ ਕਿੰਨੇ ਟਾਈਮ ਲੈਣੀ ਹੈ ਫਿਰ ਇਹ ਚੀਜ਼ਾਂ?
ਇਹ ਲਗਭਗ ਤੁਸੀਂ 20 ਦਿਨ ਲੈ ਲਓ, 20 ਦਿਨ ਤੁਹਾਨੂੰ ਪਤਾ ਲੱਗ ਜਾਏਗਾ। ਥੋੜੇ ਦਿਨ ਬ੍ਰੇਕ ਲੈ ਕੇ ਫਿਰ 20 ਦਿਨ ਲੈ ਲਓ।
ਮਤਲਬ ਖਾਲੀ ਪੇਟ ਜਾਂ ਜਦੋਂ ਵੀ ਮਰਜ਼ੀ?
ਇਹ ਵੈਸੇ ਇਹਦਾ ਕੋਈ ਨੁਕਸਾਨ ਨਹੀਂ ਹੈ, ਖਾਲੀ ਪੇਟ ਵੀ ਲੈ ਸਕਦੇ ਹੋ, ਪਰ ਖਾਣਾ ਖਾ ਕੇ ਲਓ।
ਅੱਛਾ, ਇਹ ਖਾਣਾ ਖਾ ਕੇ ਲਈਏ।
ਹਾਂਜੀ, ਖਾਣਾ ਖਾ ਕੇ ਲਓ।
ਤੇ ਬਾਈ ਜੀ, ਫੈਟੀ ਲੀਵਰ ਦੀ ਗੱਲ ਕਰੀ ਆ।
ਹਾਂਜੀ।
ਇਹਨਾਂ ਦੇ ਨੁਕਸਾਨ ਦੱਸਿਓ ਤੇ ਨਾਲ ਨਾਲ ਤੋਂ ਬਾਅਦ ਤੁਸੀਂ ਨੁਸਖੇ ਵੀ ਦੱਸਦੇ ਹੋ, ਚਲੋ ਨਾਲ ਨਾਲ ਉਹ ਵੀ ਦੱਸ ਦਿਓ ਫਿਰ ਹੁਣ।
ਆ ਦੇਖੋ, ਫੈਟੀ ਲਿਵਰ ਹੈ ਨਾ ਜਿਹੜਾ, ਸਭ ਤੋਂ ਪਹਿਲੀ ਤੇ ਗੱਲ ਜਿੰਨਾ ਹੀ ਭੋਜਨ ਖਾ ਲਿਆ, ਉਹਦੇ ਵਿੱਚੋਂ ਜਿੰਨੀ ਫੈਟ ਸੀਗੀ ਉਹ ਬਰਨ ਨਹੀਂ ਕਰ ਪਾਏ ਆਪਾਂ। ਉਹ ਬਰਨ ਨਹੀਂ ਕਰ ਪਾਏ ਤੇ ਉਹਨੇ ਲਿਵਰ ਨੇ ਕਹਤਾ ਵੀ ਲਿਆ ਵੀ ਮੈਨੂੰ ਦੇ ਦੇ, ਠੀਕ ਆ। ਉਹ ਲਿਵਰ ਜਿਹੜਾ ਉਹ ਫੈਟੀ ਹੋ ਗਿਆ। ਸੋ ਲਿਵਰ ਫੈਟੀ ਦਾ ਮੇਨ ਇਲਾਜ ਇਹੀ ਹੈ ਵੀ ਖਾਓ ਘੱਟ ਤੇ ਐਕਸਰਸਾਈਜ਼ ਜ਼ਿਆਦਾ ਕਰੋ, ਠੀਕ ਆ। ਹੁਣ ਤੁਸੀਂ ਇੰਟਰਵਿਊ ਲੈਣ ਆਏ ਹੋ ਮੇਰੇ ਕੋਲ, ਹੈ ਨਾ, ਇੱਥੋਂ ਗੱਡੀ ਤੇ ਆਏ ਹੋਵੋਗੇ, ਫਿਰ ਕਹਿਣਾ ਕੋਈ ਤੁਹਾਨੂੰ ਕੋਈ ਸਾਹ ਚੜਿਆ ਕਿਤੇ ਸਵੇਰ ਦਾ? ਤੇ ਜੇ ਆਪਾਂ ਇੱਥੇ ਬੈਠੇ ਬੈਠੇ ਸਮੋਸੇ ਖਾ ਲਈਏ, ਮੈਂ ਮੰਗਾਵਾਂ ਤੇ ਤੁਸੀਂ ਖਾ ਹੀ ਲਓਗੇ, ਹੈ ਨਾ, ਵੀ ਚਲੋ ਹਾਂਜੀ। ਤੇ ਤੁਹਾਡੇ ਦਫ਼ਤਰ ਮੈਂ ਜਾਵਾਂ, ਤੁਸੀਂ ਕਹੋਗੇ ਬਾਈ ਜੀ ਚਾਹ ਪੀਓ, ਮੈਂ ਵੀ ਪੀ ਲਵਾਂਗਾ, ਠੀਕ ਹੈ। ਤੇ ਉੱਥੋਂ ਮੈਂ ਤੁਰ ਕੇ ਥੋੜੀ ਆਵਾਂਗਾ। ਸਾਡੇ ਕੰਮ ਘਟ ਗਏ ਆ, ਸਾਡੀਆਂ ਖੁਰਾਕਾਂ ਵੱਧ ਗਈਆਂ ਵਾ। ਅਸੀਂ ਭੁੱਖ ਕਿਸੇ ਹੁੰਦਾ ਸੀਗਾ ਸਾਡੇ ਦੇਸ਼ ਦੇ ਵਿੱਚ ਨਾ, ਇਹ ਕਿਹਾ ਜਾਂਦਾ ਵੀ ਕੁਪੋਸ਼ਣ ਨਾਲ ਬੰਦੇ ਮਰੀ ਜਾਂਦੇ ਆ, ਪਰ ਹੁਣ ਜ਼ਿਆਦਾ ਖਾਣ ਦੇ ਨਾਲ ਜਿਹੜਾ ਸਾਡਾ ਉਹ ਨੁਕਸਾਨ ਹੋਈ ਜਾ ਰਿਹਾ ਵਾ। ਸੋ ਲੋੜ ਤੋਂ ਵੱਧ ਖਾਣਾ ਤੇ ਐਕਸਰਸਾਈਜ਼ ਤੁਹਾਡੀ ਹੈ ਨਹੀਂ ਤੇ ਲਿਵਰ ਫੈਟੀ ਜਿਹੜਾ ਵਾ ਉਹ ਹੋ ਜਾਂਦਾ ਆ। ਵੇਖੋ, ਬਾਹਰਲਾ ਫੂਡ ਛੱਡ ਕੇ ਜੇ ਆਪਾਂ ਕੱਲਾ ਪ੍ਰੋਟੀਨ ਡਾਈਟ ਲੈਣੀ ਸਟਾਰਟ ਕਰ ਦਈਏ, ਹੈ ਨਾ, ਜਿਵੇਂ ਪ੍ਰੋਟੀਨ ਕਾਹਦੇ ਵਿੱਚ ਹੁੰਦਾ? ਉਬਲੀਆਂ ਹੋਈਆਂ ਦਾਲਾਂ ਦੇ ਵਿੱਚ ਪ੍ਰੋਟੀਨ ਹੁੰਦਾ ਆ, ਆਂਡੇ ਦੇ ਵਿੱਚ ਪ੍ਰੋਟੀਨ ਹੁੰਦਾ ਆ, ਫਿਰ ਉਬਲੀਆਂ ਹੋਈਆਂ ਸਬਜ਼ੀਆਂ ਸਾਡੇ ਵਾਸਤੇ ਬਹੁਤ ਵਧੀਆ ਨੇ, ਵਿਟਾਮਿਨ, ਮਿਨਰਲ, ਫਾਈਬਰ ਸਾਰਾ ਕੁਝ ਉਹਦੇ ਵਿੱਚੋਂ ਮਿਲ ਜਾਂਦਾ ਸਾਨੂੰ। ਪਰ ਆਪਾਂ ਖਾਂਦੇ ਹੈਗੇ ਆ ਬਾਹਰੋਂ, ਸਾਨੂੰ ਰੇਹੜੀ ਦਾ ਖਾਣਾ ਸਾਨੂੰ ਪਸੰਦ ਆ, ਸਾਨੂੰ ਬਾਹਰਲਾ ਪੀਜ਼ਾ ਖਾਣਾ ਪਸੰਦ ਆ ਸਾਨੂੰ, ਤਾਂ ਉਹ ਕਦੀ ਕਦਾਈ ਖਾ ਲਓ, ਰੈਗੂਲਰ ਉਹਨੂੰ ਨਾ ਖਾਓ, ਤਾਂ ਤੁਹਾਡਾ ਲਿਵਰ ਜਿਹੜਾ ਉਹ ਫੈਟੀ ਨਹੀਂ ਹੋਊਗਾ। ਬੱਚਿਆਂ ਦੇ 20-20 ਸਾਲ ਦੇ ਬੱਚਿਆਂ ਦੇ ਲਿਵਰ ਅੱਜਕੱਲ੍ਹ ਫੈਟੀ ਹੈ, ਜਿਹੜੀ ਕਿ ਚੰਗੀ ਗੱਲ ਨਹੀਂ ਹੈਗੀ।
ਬਿਲਕੁਲ ਬਾਈ ਜੀ, ਜੇ ਪਹਿਲਾਂ ਦੀ ਗੱਲ ਕਰੀਏ, ਪਹਿਲੇ ਸਮੇਂ ਦੇ ਵਿੱਚ ਲੋਕ ਖਾਂਦੇ ਪੀਂਦੇ ਸੀ, ਸਾਈਕਲਾਂ ਤੇ ਜਾਂਦੇ ਸੀਗੇ ਤੇ ਪੈਦਲ ਵੀ ਜਾਂਦੇ ਸੀਗੇ, ਹਨਾ?
ਹਾਂ, ਉਹ ਵੇਖੋ, ਮੈਂ ਇੱਕ ਪੁਰਾਣੀ ਗੱਲ ਦੱਸਦਾ ਹੁੰਦਾ, ਵੇਖੋ ਵੀ ਪਰ ਮੱਝਾਂ, ਜਿਵੇਂ ਮੱਝਾਂ ਨੂੰ ਜੰਗਲ ਬੇਲੇ ਦੇ ਵਿੱਚ ਛੱਡ ਦਿੱਤਾ, ਉਹ ਪਤਾ ਨਹੀਂ ਉੱਥੋਂ ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ, ਜਿਹੜੀ ਮੱਝ ਦੇ ਨੱਕ ਅੱਗੇ ਨਾ ਕਿ ਸੈਂਸਰ ਹੀ ਹੁੰਦਾ, ਮਾੜੀ ਚੀਜ਼ ਨਾ ਮੱਝ ਕਦੀ ਨਹੀਂ ਖਾਊਗੀ, ਉਹ ਚੰਗੀ ਚੀਜ਼ ਹੀ ਖਾਣੀ ਉਹਨੇ। ਉਹ ਪਤਾ ਨਹੀਂ ਕਿੰਨੀਆਂ ਜੜੀਆਂ ਬੂਟੀਆਂ ਰੋਜ਼ ਦੀਆਂ ਖਾ ਆਉਂਦੀ ਸੀਗੀ, ਫਿਰ ਉਹ ਜਿਹੜਾ ਦੁੱਧ ਦਿੰਦੀ ਸੀ, ਉਹ ਦੁੱਧ ਅੰਮ੍ਰਿਤ ਦੇ ਸਮਾਨ ਹੀ ਸੀਗਾ।
ਤੇ ਹੁਣ?
ਤਾਂ ਹੁਣ ਮੱਝਾਂ ਇੱਕੋ ਕਿੱਲੇ ਤਾਂ ਬੱਝੀਆਂ ਆ, ਉਹੀ ਪੱਠੇ ਪਾਈ ਜਾਂਦੇ ਉਹਨਾਂ ਨੂੰ, ਖਾਦ ਪਾ ਲਿਆ, ਪੱਠੇ ਪਾ ਲਿਆ, ਫਿਰ ਉਹ ਫੀਡਾਂ ਵੀ ਉਹੋ ਜਿਹੀਆਂ ਆ ਗਈਆਂ ਨੇ, ਆਹ ਖਾ ਲਓ, ਦੁੱਧ ਦੀ ਨਹਿਰ ਵਗਾ ਦੂ, ਇਹ ਕਰ ਦੂ। ਜਿੱਦਾਂ ਮੁਰਗੇ ਫਾਰਮੀ ਹੋ ਗਏ ਆ ਨਾ, ਆਂਡੇ ਫਾਰਮੀ ਹੋ ਗਏ ਆ, ਮੱਝਾਂ ਵੀ ਫਾਰਮੀ ਹੋ ਗਈਆਂ ਨੇ। ਸੋ ਮੱਝਾਂ ਨੇ ਜਿਹੜੀਆਂ, ਮੱਝਾਂ ਦਾ ਦੁੱਧ ਵੀ ਫਾਰਮੀ ਹੋ ਗਿਆ ਤੇ ਉਹਦੇ ਵਿੱਚ ਕੀ ਇੱਕ ਫੈਟ ਜਿਹੜੀ ਹੈ ਉਹ ਬਹੁਤ ਜ਼ਿਆਦੀ ਆ। ਤੇ ਜਦੋਂ ਆਪਾਂ ਦੁੱਧ ਪੀ ਲੈਂਦੇ ਆ ਨਾ ਜਾਂ ਦੁੱਧ ਤੋਂ ਬਣੇ ਪ੍ਰੋਡਕਟ ਖਾਂਦੇ ਆ, ਉਹਦੇ ਨਾਲ ਵੀ ਬੜਾ ਲਿਵਰ ਜਿਹੜਾ ਵਾ ਉਹ ਫੈਟੀ ਹੁੰਦਾ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਕਿ ਮੱਝਾਂ ਦਾ ਦੁੱਧ ਅੰਮ੍ਰਿਤ ਸੀ, ਕੋਈ ਛੰਨਾ ਭਰ ਕੇ ਕਿਸੇ ਨੇ ਪੀ ਵੀ ਲਿਆ, ਉਹ ਖੇਤਾਂ 'ਚ ਕੰਮ ਕਰਨ ਗਿਆ, ਉਹ ਫੈਟ ਸਾਰੀ ਬਰਨ ਹੋ ਗਈ, ਪ੍ਰੋਟੀਨ ਉਹਦੇ ਸਰੀਰ 'ਚ ਲੱਗ ਗਿਆ। ਬਹੁਤ ਜ਼ਿਆਦਾ ਵਿਟਾਮਿਨ ਸੀ ਨੂੰ ਛੱਡ ਕੇ ਸਾਰੇ ਵਿਟਾਮਿਨ ਹੁੰਦੇ ਦੁੱਧ ਦੇ ਵਿੱਚ, ਪਰ ਅੱਜ ਕੱਲ੍ਹ ਨਹੀਂ ਹੈਗੇ ਕਿਉਂਕਿ ਉਹ ਚੀਜ਼ ਨਹੀਂ ਰਹਿ ਗਈ। ਸੋ ਇਸ ਕਰਕੇ ਕੀ ਹੈਗਾ ਕਿ ਜਿਹੜਾ ਦੁੱਧ ਆ ਉਹ ਵੀ ਅੱਜ ਕੱਲ੍ਹ ਜਿਹੜਾ ਵਾ ਨੁਕਸਾਨ ਹੀ ਪਹੁੰਚਾ ਰਿਹਾ ਵਾ, ਪਨੀਰ ਅੱਜ ਕੱਲ੍ਹ ਨੁਕਸਾਨ ਹੀ ਪਹੁੰਚਾ ਰਿਹਾ। ਤੇ ਇੱਕ ਗੱਲ ਹੈ ਕਿ ਦੁੱਧ ਤੇ ਪਨੀਰ ਤੇ ਜਾਅਲੀ ਬਣਦਾ ਹੀ ਬਹੁਤ ਪਿਆ ਵਾ ਜਿਹੜਾ, ਉਹ ਤਾਂ ਫਿਰ ਸਿੱਧਾ ਸਿੱਧਾ ਹੀ ਨੁਕਸਾਨ ਹੈ ਨਾ।
ਬਿਲਕੁਲ ਬਿਲਕੁਲ।
ਹਾਂ, ਇਹ ਚੀਜ਼ ਹੈ ਜੀ।
ਸੋ ਬਾਈ ਜੀ, ਹਰੇਕ ਵਾਰੀ ਆਪਾਂ ਮਰਦਾਂ ਦੀ ਤਾਂ ਚਲੋ ਗੱਲ ਕਰਦੇ ਕਰਦੇ ਹੀ ਆ, ਪਰ ਔਰਤਾਂ ਦੀ ਵੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜੇ ਔਰਤਾਂ ਦੀ ਗੱਲ ਕਰੀਏ, ਪੀਰੀਅਡਸ ਦੀ ਗੱਲ ਕਰੀਏ ਜਾਂ ਹੋਰ ਕਾਫੀ ਬਿਮਾਰੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਪਰ ਉਹ ਦੱਸਦੀਆਂ ਨਹੀਂ ਕਿਸੇ ਨੂੰ ਹੈਗੀਆਂ, ਡਾਕਟਰ ਦੀ ਸਲਾਹ ਵੀ ਨਹੀਂ ਦਿੰਦੀਆਂ। ਠੀਕ ਆ, ਉਸ ਬਾਰੇ ਕੀ ਕਹੋਗੇ ਤੁਸੀਂ ਫਿਰ ਹੁਣ?
ਵੇਖੋ, ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਮੇਰੇ ਕੋਲ ਨਾ ਬਹੁਤ ਬੀਬੀਆਂ ਭੈਣਾਂ ਵਿਚਾਰੀਆਂ ਆਉਂਦੀਆਂ ਨੇ ਜਾਂ ਸੰਗ ਦੀਆਂ ਸ਼ਰਮ ਦੀਆਂ ਸਾਨੂੰ ਫੋਨ ਕਰਦੀਆਂ ਨੇ। ਸੋ ਬੀਬੀਆਂ ਭੈਣਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਬੀਬੀਆਂ ਭੈਣਾਂ ਇਹ ਵੀਡੀਓ ਵੇਖ ਰਹੀਆਂ ਨੇ ਨਾ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਇਹ ਵੀਡੀਓ ਦੇ ਵਿੱਚੋਂ ਜਾਂ ਇਹ ਨੁਸਖਾ ਸ਼ੇਅਰ ਕਰ ਦਿਓ ਜਾਂ ਵੀਡੀਓ ਸ਼ੇਅਰ ਕਰ ਦਿਓ ਉਹਨਾਂ ਬੀਬੀਆਂ ਭੈਣਾਂ ਦੇ ਨਾਲ ਜਿਨ੍ਹਾਂ ਬੀਬੀਆਂ ਭੈਣਾਂ ਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਆ। ਵਾਈਟ ਡਿਸਚਾਰਜ ਦੀ ਨਾ ਪ੍ਰੋਬਲਮ ਹਰ ਇੱਕ ਬੀਬੀ ਨੂੰ ਬਹੁਤ ਹੁੰਦੀ ਹੈ।
ਇੱਕ ਪਿੰਡ ਤੋਂ ਬੀਬੀ ਆਈ ਸੀ, ਕਹਿੰਦੀ ਮੈਂ ਅੱਕ ਹਾਰ ਕੇ ਆਈ ਹਾਂ, ਮੈਨੂੰ 20 ਸਾਲ ਹੋ ਗਏ ਇਸ ਪ੍ਰੋਬਲਮ ਨੂੰ। ਸੋ ਉਹਨੂੰ ਦਵਾਈ ਵੀ ਨਹੀਂ ਦਿੱਤੀ, ਉਹਨੂੰ ਅਸੀਂ ਨੁਸਖਾ ਹੀ ਦੱਸਿਆ ਵੀ ਆ ਲੈ ਫੜ, ਘਰੇ ਬਣਾ ਲਈ। ਤੁਹਾਨੂੰ ਵੀ ਵੀਡੀਓ ਤੇ ਮੈਂ ਦੱਸ ਦਿੰਦਾ ਨੁਸਖਾ।
ਜੀ ਜੀ ਜੀ
ਤੁਸੀਂ ਕੁਛ ਨਹੀਂ ਲੈਣਾ, ਕਿੱਕਰ ਦੀ ਫਲੀ ਲੈਣੀ ਹੈ।
ਕਿੱਕਰ ਦੀ ਫਲੀ।
ਕਿੱਕਰ ਦੀ ਫਲੀ, ਕਿੱਕਰ ਦੀ ਫਲੀ ਲੈਣੀ ਹੈ ਤੁਸੀਂ ਲਗਭਗ 50 ਗ੍ਰਾਮ, ਪੰਸਾਰੀ ਕੋਲ ਮਿਲ ਜਾਂਦੀ ਜਾਂ ਕਿੱਕਰ ਤੋਂ ਊਂ ਲਾ ਲਓ, ਜੋ ਕਿੱਕਰ ਦਾ ਜਦੋਂ ਸੀਜ਼ਨ ਹੁੰਦਾ ਇਹਦਾ, ਪੰਸਾਰੀ ਤੋਂ ਤੁਸੀਂ ਲੈ ਸਕਦੇ ਹੋ, ਪੰਸਾਰੀ ਕੋਲ ਲੈ ਲਓ। ਤੇ ਇਸ ਤੋਂ ਇਲਾਵਾ ਤੁਸੀਂ ਲੈਣੀ ਹੈ ਬ੍ਰਹਮੀ ਬੂਟੀ।
ਇਹ ਆਮ ਤੌਰ ਤੇ ਮਿਲ ਜਾਂਦੀ ਹੈ?
ਬ੍ਰਹਮੀ ਬੂਟੀ, ਹਾਂ, ਪੰਸਾਰੀ ਤੋਂ ਦੋਵੇਂ ਚੀਜ਼ਾਂ ਮਿਲ ਜਾਂਦੀਆਂ ਵਾ। ਕਿੱਕਰ ਦੀ ਫਲੀ 50 ਗ੍ਰਾਮ ਤੇ ਬ੍ਰਹਮੀ ਬੂਟੀ ਵੀ ਜਿਹੜੀ ਲੈਣੀ ਆ, ਉਹ ਲੈਣੀ ਹੈ 50 ਗ੍ਰਾਮ, ਵਿੱਚ ਵੰਸਲੋਚਨ ਮਿਲ ਜਾਂਦਾ ਵਾ, ਵੰਸਲੋਚਨ ਇਹਨੂੰ ਕੋ ਪੰਸਾਰੀ ਕੋ ਮਿਲ ਜਾਂਦਾ, 10 ਕੁ ਗ੍ਰਾਮ ਉਹ ਪਾ ਲਓ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਪੀਸ ਕੇ ਜਿਹੜਾ ਨਾ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਚੂਰਨ ਦਾ ਲੈ ਲਓ। 10 ਦਿਨ ਦੇ ਅੰਦਰ ਅੰਦਰ, 10 ਦਿਨ ਦੇ ਅੰਦਰ ਅੰਦਰ ਜਿਹੜਾ ਤੁਹਾਡਾ ਜਿਹੜੀ ਲਕੋਰੀਆ ਦੀ ਹੈ, ਜਿਹੜੀ ਪਾਣੀ ਪੈਣ ਦੀ ਜਿਹੜੀ ਸਮੱਸਿਆ, ਉਹ ਠੀਕ ਹੋ ਜਾਏਗੀ। ਹਾਂਜੀ।
ਮਤਲਬ ਸੌਖਾ ਤਰੀਕਾ ਹੈ, ਕੋਈ ਔਖਾ ਨਹੀਂ ਹੈ।
ਸੌਖਾ ਤਰੀਕਾ, ਨਾਲੇ ਇਹ ਚੀਜ਼ਾਂ ਆਮ ਹੀ ਮਿਲ ਜਾਂਦੀਆਂ ਨੇ ਤੇ ਤੁਸੀਂ ਇਹ ਨੁਸਖਾ ਘਰੇ ਬਣਾ ਕੇ ਲੈ ਲਓ ਤੇ ਬਿਲਕੁਲ ਬੀਬੀਆਂ ਭੈਣਾਂ ਦਾ ਜਿਹੜਾ ਪਾਣੀ ਪੈਣ ਦੀ ਜਿਹੜੀ ਲਕੋਰੀਆ ਦੀ ਸਮੱਸਿਆ ਜਿਹੜੀ ਠੀਕ ਹੋ ਜਾਏਗੀ।
ਬਿਲਕੁਲ। ਜੇਕਰ ਕਿਸੇ ਕੁੜੀ ਨੂੰ ਜਾਂ ਔਰਤਾਂ ਨੂੰ ਪੀਰੀਅਡ ਵੀ ਲੇਟ ਆਉਂਦੇ ਨੇ, ਉਸ ਦਾ ਵੀ ਨੁਕਸਾਨ ਹੈ ਕੁਝ ਕਿ ਕੁਝ ਵੀ?
ਬਿਲਕੁਲ, ਜਿਹੜੀਆਂ ਨਵੀਆਂ ਬੱਚੀਆਂ ਨੇ ਨਾ, ਉਹਨਾਂ ਲਈ ਤੇ ਬੜਾ ਇੱਕ ਚਿੰਤਾ ਵਾਲਾ ਵਿਸ਼ਾ ਬਣ ਗਿਆ ਕਿ ਜਿਹੜੀਆਂ ਨਵੀਆਂ ਬੱਚੀਆਂ ਨੇ ਉਹ weight ਤਾਂ ਲਾਸ ਕਰਨਾ ਚਾਹੁੰਦੀਆਂ ਨੇ, ਭਾਰ ਘਟਾਉਣਾ ਚਾਹੁੰਦੀਆਂ ਨੇ, ਇਹਦੇ ਚੱਕਰ 'ਚੋਂ ਡਾਈਟ ਹੀ ਨਹੀਂ ਖਾਂਦੀਆਂ। ਜਦੋਂ ਡਾਈਟ ਨਹੀਂ ਖਾਂਦੀਆਂ, ਸਰੀਰ 'ਚ ਖੂਨ ਦੀ ਕਮੀ ਆ ਜਾਂਦੀ ਆ। ਖੂਨ ਦੀ ਕਮੀ ਆ ਗਈ ਤਾਂ ਉਹਨਾਂ ਨੂੰ ਪੀਰੀਅਡਸ ਨਹੀਂ ਸਹੀ ਤਰੀਕੇ ਨਾਲ ਆਉਂਦੇ। ਪੀਰੀਅਡ ਸਹੀ ਨਹੀਂ ਤਰੀਕੇ, ਜਦੋਂ ਰੀਪਰੋਡਕਟਿਵ ਸਿਸਟਮ ਹੈ ਜਿਹੜਾ ਔਰਤ ਦੇ ਅੰਦਰ ਇੱਕ ਲਾਇਆ ਪ੍ਰਮਾਤਮਾ ਨੇ, ਜਿੰਨਾ ਚਿਰ ਉਹ ਸਹੀ ਨਹੀਂ ਚੱਲੂਗਾ, ਓਨਾ ਚਿਰ ਜਿਹੜੀ ਉਹ ਪ੍ਰੋਬਲਮ ਆਉਂਦੀ ਹੀ ਰਹਿਣੀ ਹੈ ਸਰੀਰ ਦੇ ਵਿੱਚ। ਸੋ ਬੀਬੀਆਂ ਭੈਣਾਂ ਨੂੰ ਇਹ ਬੇਨਤੀ ਵੀ ਖੁੱਲ੍ਹ ਕੇ ਖਾਇਆ ਕਰੋ, ਐਕਸਰਸਾਈਜ਼ ਕਰਿਆ ਕਰੋ, ਬਾਹਰ ਦਾ ਖਾਣਾ ਨਾ ਖਾਇਆ ਕਰੋ। ਜੇ ਖੂਨ ਦੀ ਮਾਤਰਾ ਸਰੀਰ 'ਚ ਪੂਰੀ ਹੋਊਗੀ, ਖੂਨ ਭਰਪੂਰ ਹੋਊਗਾ ਤੇ ਜਿਹੜਾ ਪੀਰੀਅਡਸ ਆ ਉਹ ਤੁਹਾਨੂੰ ਟਾਈਮ ਦੇ ਨਾਲ ਆਉਣਗੇ। ਫਿਰ ਵੀ ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਸੁਪਾਰੀ ਪਾਕ ਦਵਾਈ ਆ, ਆਮ ਹੀ ਮਿਲਦੀ ਆ ਕਿਸੇ ਵੀ ਮੈਡੀਕਲ ਸਟੋਰ ਤੋਂ, ਆਯੁਰਵੈਦਿਕ ਮੈਡੀਕਲ ਸਟੋਰ ਤੋਂ ਲੈ ਲਓ ਸੁਪਾਰੀ ਪਾਕ। ਸੁਪਾਰੀ ਪਾਕ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਦੁੱਧ ਦੇ ਨਾਲ ਲੈ ਲਿਆ ਕਰੋ ਤੇ ਇਹਦੇ ਨਾਲ ਬਹੁਤ ਜ਼ਿਆਦਾ ਤੁਹਾਨੂੰ ਫਰਕ ਜਿਹੜਾ ਪੈ ਜਾਏਗਾ, ਪੀਰੀਅਡਸ ਤੁਹਾਨੂੰ ਖੁੱਲ੍ਹ ਕੇ ਜਿਹੜੇ ਆ ਜਾਣਗੇ। ਨਾਲ ਤੁਸੀਂ ਲੋਹਾ ਆਸਵ ਲੈ ਸਕਦੇ ਹੋ। ਲੋਹਾ ਆਸਵ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਤੁਸੀਂ ਖਾਣਾ ਖਾਣ ਤੋਂ ਬਾਅਦ ਲੈ ਸਕਦੇ ਹੋ।
ਬਿਲਕੁਲ। ਗਰਮੀਆਂ ਚੱਲ ਰਹੀਆਂ ਨੇ ਜੀ।
ਹਾਂਜੀ।
ਲੋਕ ਗਰਮੀ ਦਾ ਸਾਹਮਣਾ ਕਰਦੇ ਨੇ, ਕਈ ਗਿਰ ਜਾਂਦੇ ਨੇ ਚੱਕਰ ਖਾ ਕੇ, ਹਨਾ?
ਹਾਂਜੀ।
ਉਹਨਾਂ ਵਾਸਤੇ ਕੋਈ ਨੁਸਖਾ ਦੱਸੋ ਜੀ ਹੁਣ ਵੀ ਕੋਈ।
ਗਰਮੀ ਦੇ ਵਿੱਚ ਵੇਖੋ ਜੀ, ਅਸੀਂ ਨਾ ਕੁਦਰਤ ਤੋਂ ਜਿੰਨੇ ਦੂਰ ਹੁੰਦੇ ਜਾਵਾਂਗੇ, ਉਨਾ ਹੀ ਇਹ ਸਾਡੇ ਵਾਸਤੇ ਮੁਸ਼ਕਲਾਂ ਖੜੀਆਂ ਹੁੰਦੀਆਂ ਜਾਣਗੀਆਂ। ਵੇਖੋ, ਬਿੱਲ ਦਾ ਫਲ ਆ ਜਿਹੜਾ, ਉਹ ਅੱਜ ਕੱਲ੍ਹ ਮਿਲਦਾ, ਥੋੜ੍ਹਾ ਚਿਰ ਦਾ ਸੀਜ਼ਨ ਰਹਿ ਗਿਆ। ਬਿੱਲ ਦਾ ਜਿਹੜਾ ਫਲ ਆ, ਉਹਨੂੰ ਲਿਆਓ ਘਰੇ ਤੇ ਉਹਦਾ ਸ਼ਰਬਤ ਬਣਾ ਕੇ ਪੀਓ। ਕੱਚੀ ਲੱਸੀ ਲਓ। ਮਾਰਕੀਟ ਦੇ ਜਿਹੜੇ ਕੋਲਡ ਡਰਿੰਕਸ ਹੋ ਗਏ, ਮਾਰਕੀਟ ਦੇ ਵਿੱਚ ਜਿਹੜੇ ਜੂਸ ਹੋ ਗਏ, ਇਹ ਨਾ ਲਓ, ਠੀਕ ਹੈ। ਇਸ ਤੋਂ ਇਲਾਵਾ ਲੱਸੀ ਤੁਸੀਂ ਲੈ ਸਕਦੇ ਹੋ, ਲੱਸੀ ਪੀਓ, ਠੀਕ ਹੈ। ਲੱਸੀ ਹੋ ਗਈ, ਕੱਚੀ ਲੱਸੀ ਹੋ ਗਈ, ਬਿੱਲ ਦਾ ਸ਼ਰਬਤ ਹੋ ਗਿਆ, ਇਹ ਚੀਜ਼ਾਂ ਲਓ। ਜਿਹੜੇ ਮਾਰਕੀਟ ਦੇ ਡਰਿੰਕਸ ਆ ਜਿਹੜੇ, ਉਹ ਨਾ ਲਓ। ਉਹਨਾਂ ਦੇ ਨਾਲ ਕੀ ਹੈ ਕਿ ਜਦੋਂ ਬਹੁਤ ਜ਼ਿਆਦਾ ਮਿੱਠਾ ਬੰਦਾ ਖਾ ਲੈਂਦਾ ਨਾ, ਤਾਂ ਖੂਨ ਹੋਰ ਜ਼ਿਆਦਾ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਹੋਰ ਜ਼ਿਆਦਾ ਤੇਜ਼ਾਬੀ ਹੋਣਾ ਸ਼ੁਰੂ ਹੋ ਜਾਂਦਾ। ਇਹ ਸਾਨੂੰ ਭੁਲੇਖਾ ਹੀ ਹੈ ਕਿ ਕੋਲਡ ਡਰਿੰਕ ਪੀਤਾ ਸਾਡੀ ਪਿਆਸ ਬੁਝ ਜਾਂਦੀ ਹੈ, ਸਗੋਂ ਉਹ ਹੋਰ ਪਿਆਸ ਲੱਗਦੀ ਹੈ ਕੋਲਡ ਡਰਿੰਕਸ ਦੇ ਨਾਲ। ਤੇ ਜਦੋਂ ਬਹੁਤ ਜ਼ਿਆਦਾ ਮਿੱਠਾ ਅਸੀਂ ਗਰਮੀਆਂ ਦੇ ਵਿੱਚ ਕਿਤੇ ਰੂਹ ਅਫਜ਼ਾ ਲੈ ਲਿਆ, ਕਿਤੇ ਆਪਾਂ ਕੋਲਡ ਡਰਿੰਕਸ ਲੈ ਲਏ, ਕਿਤੇ ਕੁਛ ਲੈ ਲਿਆ, ਕਿਤੇ ਉਹ ਮਿੱਠਾ ਬਹੁਤ ਜ਼ਿਆਦਾ ਸਰੀਰ 'ਚ ਹੋ ਜਾਂਦਾ ਤੇ ਖੂਨ ਬਹੁਤ ਜ਼ਿਆਦਾ ਗਾੜਾ ਹੋ ਜਾਂਦਾ ਵਾ। ਤੇ ਹੁਣ ਬਰਸਾਤਾਂ ਸਟਾਰਟ ਹੋ ਗਈਆਂ ਨੇ ਤੇ ਫਿਰ ਉਹ ਬਿਮਾਰੀਆਂ ਦਾ ਫਿਰ ਬਾਅਦ ਦੇ ਵਿੱਚ ਉਹ ਸਾਹਮਣਾ ਕਰਨਾ ਪੈਂਦਾ ਸਾਨੂੰ, ਜਿੰਨਾ ਜ਼ਿਆਦਾ ਮਿੱਠਾ ਅਸੀਂ ਲਿਆ ਹੋਊਗਾ ਗਰਮੀਆਂ ਦੇ ਵਿੱਚ, ਠੀਕ ਹੈ। ਸੋ ਇਸ ਕਰਕੇ ਮਿੱਠਾ ਜਿਹੜਾ ਵੱਧ ਤੋਂ ਵੱਧ ਗਰਮੀਆਂ ਦੇ ਵਿੱਚ ਅਵੋਇਡ ਕਰਨਾ ਚਾਹੀਦਾ।
ਬਿਲਕੁਲ ਬਾਈ ਜੀ, ਮੈਂ ਆਖਰੀ ਪੁੱਛੂੰਗਾ, ਗਠੀਆ ਹਨਾ, ਆਮ ਤੌਰ ਤੇ ਲੋਕਾਂ ਨੂੰ ਇਹ ਵੀ ਹੁੰਦਾ ਆ।
ਬਿਲਕੁਲ ਬਿਲਕੁਲ ਜੀ, ਬਹੁਤ ਪ੍ਰੋਬਲਮ ਆ, ਬਹੁਤ ਜ਼ਿਆਦਾ ਪ੍ਰੋਬਲਮ ਆ ਲੋਕਾਂ ਨੂੰ ਗਠੀਏ ਦੀ। ਵੇਖੋ, ਗਠੀਆ ਇੱਕ ਨਾ ਜਿਹੜਾ ਰੋਗ ਹੈ, ਵਾਇਬਾਦੀ ਦਾ ਰੋਗ ਹੈ। ਜਿਹਨੂੰ ਵਾਇਬਾਦੀ ਹੋਵੇ, ਜਿਹਨੂੰ ਚੌਲਾਂ ਤੋਂ ਪ੍ਰੋਬਲਮ ਹੋਵੇ, ਚੌਲ ਖਾ ਲਏ ਤੇ ਉਹਦਾ ਸਰੀਰ ਜਕੜਿਆ ਗਿਆ, ਰਾਜਮਾ ਖਾ ਲਏ ਉਹਦਾ ਸਰੀਰ ਜਕੜਿਆ ਗਿਆ, ਚਿੱਟੇ ਚਣੇ ਖਾ ਲਏ ਉਹਦਾ ਸਰੀਰ ਜਕੜਿਆ ਗਿਆ, ਇਹ ਜਿਹੜੀ ਪ੍ਰੋਬਲਮ ਆ ਵਾਇਬਾਦੀ ਦੀ ਪ੍ਰੋਬਲਮ ਹੁੰਦੀ ਆ। ਇਹਦੇ ਵਾਸਤੇ ਮੈਂ ਇੱਕ ਦਵਾਈ ਦੱਸਦਾ, ਹਿੰਗ ਵਾਸ਼ਟਕ ਚੂਰਨ। ਸਿੰਪਲੀ ਹਿੰਗ ਵਾਸ਼ਟਕ ਚੂਰਨ ਕਿਸੇ ਵੀ ਆਯੁਰਵੈਦਿਕ ਸਟੋਰ ਤੋਂ ਮਿਲ ਜਾਊਗਾ। ਚਮਚ ਦਾ ਚੌਥਾ ਹਿੱਸਾ ਸਵੇਰੇ, ਚਮਚ ਦਾ ਚੌਥਾ ਹਿੱਸਾ ਸ਼ਾਮ ਨੂੰ ਉਹ ਖਾਓ, ਕਾਫੀ ਜ਼ਿਆਦਾ ਰਿਲੈਕਸ ਮਿਲ ਜਾਊਗਾ। ਇੱਕ ਹੋਰ ਪ੍ਰੋਬਲਮ ਆ ਜਾਂਦੀ ਹੈ ਵੀ ਜਿਹਨੂੰ ਗਠੀਆ ਰੋਗ ਹੁੰਦਾ ਨਾ, ਉਹਦਾ ਲਿਵਰ ਵੀ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਵਾ। ਉਹਨੂੰ ਲਿਵਰ ਦੀਆਂ ਤਾਕਤ ਦੀਆਂ ਦਵਾਈਆਂ ਫਿਰ ਸਾਨੂੰ ਦੇਣੀਆਂ ਪੈਂਦੀਆਂ ਨੇ। ਉਹ ਜੇ ਉਹਨੇ ਘਰੇਲੂ ਨੁਸਖਾ ਕੋਈ ਅਜਮਾਉਣਾ ਤੇ ਉਹੀ ਕੁਟਕੀ, ਕੁਟਕੀ ਨੇ ਪਹਿਲਾਂ ਵੀ ਦੱਸੀ ਹੈ ਮੈਂ, ਕੁਟਕੀ ਨਾਂ ਦੀ ਜਿਹੜੀ ਜੜੀ ਬੂਟੀ ਹੈ, ਚਮਚ ਦਾ ਚੌਥਾ ਹਿੱਸਾ ਸਵੇਰੇ, ਚਮਚ ਦਾ ਚੌਥਾ ਹਿੱਸਾ ਸ਼ਾਮ ਨੂੰ ਪੀਸ ਕੇ ਉਹ ਲਵੇ, ਲਿਵਰ ਵੀ ਉਹਦਾ ਉਹਦੇ ਨਾਲ ਠੀਕ ਹੋ ਜਾਏਗਾ।
ਮਿਲ ਸਕਦੀ ਹੈ?
ਹਾਂ, ਪੰਸਾਰੀ ਤੋਂ ਮਿਲਦੀ ਹੈ, ਸਾਰਾ ਸਮਾਨ ਪੰਸਾਰੀ ਤੋਂ ਮਿਲਦਾ, ਹਾਂਜੀ।
ਜੀ ਜੀ ਬਿਲਕੁਲ। ਸੋ ਬਾਈ ਜੀ, ਜਾਣ ਲੱਗੇ ਇੱਕ, ਕਿਉਂਕਿ ਮੈਸੇਜ ਦੀ ਬਹੁਤ ਲੋੜ ਹੈ ਲੋਕਾਂ ਨੂੰ ਅੱਜ ਕੱਲ੍ਹ, ਸੁਨੇਹਾ ਇੱਕ ਕੀ ਦਵੋਗੇ ਜਾਣ ਲੱਗੇ ਹੁਣ ਤੁਸੀਂ?
ਜਾਣ ਲੱਗਿਆ ਮੈਂ ਸੁਨੇਹਾ ਹੀ ਦਵਾਂਗਾ ਕਿ ਪੌਜ਼ ਕਰ ਲਈ 2 ਮਿੰਟ।
ਪੌਜ਼ ਕਰ ਲਓ ਕੋਈ।
ਦੇਖੋ ਜੀ, ਸੁਨੇਹਾ ਜਿਹੜਾ ਮੈਂ ਦੇਣਾ ਚਾਹਾਂਗਾ, ਇਹੀ ਦੇਣਾ ਚਾਹਾਂਗਾ ਕਿ ਬੱਚਿਆਂ ਨੂੰ ਬਾਹਰ ਦਾ ਖਾਣਾ ਘੱਟ ਤੋਂ ਘੱਟ ਖਵਾਓ। ਵੇਖੋ, ਕਾਰਨ ਤਾਂ ਮੈਂ ਦੱਸ ਦਿੰਦਾ, ਇਦਾਂ ਨਹੀਂ ਕਹਿੰਦਾ ਵੀ ਉਹ ਬਹੁਤ ਮਾੜਾ ਹੁੰਦਾ। ਉਹ 'ਚ ਤਿੰਨ ਚੀਜ਼ਾਂ ਬਹੁਤ ਮਾੜੀਆਂ ਆ ਰਹੀਆਂ ਨੇ। ਇੱਕ ਆਰਟੀਫੀਸ਼ੀਅਲ ਟੇਸਟ ਐਨਹੈਂਸਰ, ਆਰਟੀਫੀਸ਼ੀਅਲ ਫਲੇਵਰ ਤੇ ਆਰਟੀਫੀਸ਼ੀਅਲ ਜਿਹੜਾ ਉਹਦਾ ਕਲਰਿੰਗ। ਕਲਰ ਵੀ ਆਰਟੀਫੀਸ਼ੀਅਲ ਦਿੱਤੇ ਜਾ ਰਹੇ ਨੇ, ਫਲੇਵਰ ਵੀ ਆਰਟੀਫੀਸ਼ੀਅਲ ਦਿੱਤੇ ਨੇ, ਟੇਸਟ ਐਨਹੈਂਸਰ ਵੀ ਚੀਜ਼ ਸਵਾਦ ਲੱਗੇ, ਲੋੜ ਤੋਂ ਜ਼ਿਆਦਾ ਸਵਾਦ ਲੱਗੇ। ਘਰੇ ਕੋਈ ਖਾਣਾ ਬਣਾ ਲਓ, ਨਹੀਂ ਨਾ ਸਵਾਦ ਲੱਗਦਾ, ਉਹੀ ਖਾਣਾ ਤੁਸੀਂ ਕਿਸੇ ਰੇਹੜੀ ਤੋਂ ਖਾ ਲਓ, ਤੁਹਾਨੂੰ ਸਵਾਦ ਲੱਗੂਗਾ। ਉਹਨਾਂ ਨੇ ਆਰਟੀਫੀਸ਼ੀਅਲ ਟੇਸਟ ਐਨਹੈਂਸਰ ਪਾਏ ਨੇ, ਜਿਵੇਂ ਕਿ ਅਜੀਨੋਮੋਟੋ, ਮੋਨੋਸੋਡੀਅਮ ਗਲੂਟਾਮੇਟ। ਇਹ ਤਿੰਨੇ ਚੀਜ਼ਾਂ ਦੀ ਜਿਹੜੀ ਮੈਂ ਨਾਂ ਲਿਆ ਆ, ਇਹ ਤਿੰਨੇ ਚੀਜ਼ਾਂ ਕੈਂਸਰ ਦਾ ਕਾਰਨ ਅੱਗੇ ਜਾ ਕੇ ਬਣਨਗੀਆਂ। ਤੁਸੀਂ ਦੇਖੋ, ਜੇ ਆਪਾਂ ਬੱਚਿਆਂ ਨੂੰ ਹੁਣ ਤੋਂ ਇੱਕ ਬਾਹਰ ਦਾ ਖਾਣਾ ਖਾਣ ਦੇ ਆਦੀ ਬਣਾ ਦਿੱਤਾ, ਕਿਉਂਕਿ ਬੱਚਿਆਂ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਮੇਰੇ ਕੋਲ ਆਉਂਦੇ ਨੇ, ਉਹ ਕਹਿੰਦੇ ਨੇ ਵੀ ਇਹ ਘਰ ਦਾ ਖਾਣਾ ਤੇ ਖਾਂਦੇ ਨਹੀਂ, ਸਬਜ਼ੀ ਦਾ ਟੇਸਟ ਤਾਂ ਬੱਚਾ ਵੇਖਦਾ ਹੀ ਨਹੀਂ, ਰੋਟੀ ਤੇ ਕਦੀ ਬੱਚੇ ਨੇ ਖਾਧੀ ਨਹੀਂ, ਜਾਂ ਇਹ ਬੱਚਾ ਮੈਗੀ ਖਾਊਗਾ ਜਾਂ ਇਹ ਬਾਹਰਲਾ ਖਾਣਾ ਖਾਊਗਾ, ਇਹ ਰੋਊਗਾ ਕਿ ਬਾਹਰਲਾ ਖਾਣਾ ਲਿਆ ਕੇ ਦਿਓ ਹੀ ਦਿਓ। ਮਾਂ ਪਿਓ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਅਫੋਰਡ ਕਰਦਾ, ਮੈਂ ਲਿਆ ਦਿੰਦਾ।
ਇਹ ਮਾਂ ਬਾਪ ਦੀ ਗਲਤੀ ਹੈ ਫਿਰ ਸਾਰੀ।
ਉਹ ਗਲਤੀ ਹੈ, ਜਾਣੇ ਅਣਜਾਣੇ ਆ ਨਾ, ਪਰ ਮਾਂ ਬਾਪ ਨੂੰ ਵੀ ਨਹੀਂ ਪਤਾ। ਪਰ ਗੱਲ ਇਹ ਆ, ਮੈਂ ਡਰਾ ਨਹੀਂ ਰਿਹਾ, ਪਰ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਬਾਹਰਲਾ ਖਾਣਾ ਖਾਣੋਂ ਨਾ ਨਾ ਹਟੇ ਤੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਹਸਪਤਾਲਾਂ ਦੇ ਚੱਕਰ ਬੜੇ ਲੰਮੇ ਪੈਣੇ ਨੇ।
ਮੈਂ ਕਹਿੰਦਾ ਹੁਣ ਵੀ ਪੈ ਰਹੇ ਨੇ ਇਹ ਚੀਜ਼ਾਂ ਦਾ ਹੁਣ ਵੀ।
ਹਾਂ, ਪੈ ਰਹੇ ਨੇ, ਪਰ ਫਿਰ ਵੀ ਤੁਸੀਂ ਦੇਖੋ ਕਿ ਜਦੋਂ ਆਪਾਂ ਛੋਟੇ ਸੀ ਨਾ, ਆਪਾਂ ਆਪਣੀ ਸਕੂਲ ਦੀ ਕੰਟੀਨ ਚੋਂ ਕੀ ਖਾ ਲਾਂਗੇ? ਵੱਧ ਤੋਂ ਵੱਧ ਸਮੋਸਾ। ਉਹ ਸਾਡੇ ਵਰਗਾ ਬੰਦਾ ਇੱਕ ਬਣਾ ਰਿਹਾ ਸੀ।
ਬਿਲਕੁਲ।
ਹੈਨਾ, ਉਹਦਾ ਸਾਫ਼ ਜਿਹਾ ਤੇਲ ਸੀ, ਉੱਥੋਂ ਹੀ ਉਹਨੇ ਦੁਕਾਨ ਤੋਂ ਮੈਦਾ ਚੱਕਿਆ, ਆਲੂ ਚੱਕੇ, ਉਹਨੇ ਬਣਾ ਤੇ ਅਸੀਂ ਖਾ ਲਿਆ, ਅਸੀਂ ਕਦੀ ਬਿਮਾਰ ਵੀ ਨਹੀਂ ਹੋਏ। ਹੁਣ ਜਿਹੜੀ ਚੀਜ਼ ਬਣਦੀ ਪਈ ਆ, ਹਰ ਇੱਕ ਚੀਜ਼ ਦਾ ਬਿਜ਼ਨਸ ਮਾਡਲ ਬਣਾਉਂਦੇ ਨੇ ਪਹਿਲਾਂ, ਉਹਦੀ ਕਾਸਟ ਕਟਿੰਗ ਕਰਦੇ ਨੇ ਵੀ ਕਿੱਦਾਂ ਇਹਦੀ ਕਾਸਟ ਕਟਿੰਗ ਹੋਵੇ, ਜਾਅਲੀ ਚੀਜ਼, ਗੰਦੀ ਚੀਜ਼, ਗਲੀ ਸੜੀ ਚੀਜ਼ ਕਿੱਦਾਂ ਇਹ 'ਚ ਪਾਈ ਜਾਵੇ, ਗਲੇ ਸੜੇ ਆਲੂ ਕਿਵੇਂ ਪਾਏ ਜਾਣ, ਗਲਿਆ ਸੜਿਆ ਫਰੂਟ ਕਿਵੇਂ ਯੂਜ਼ ਕੀਤਾ ਜਾਵੇ, ਆਰਟੀਫਿਸ਼ੀਅਲ ਜਿਹੜੀਆਂ ਚੀਜ਼ਾਂ ਨੂੰ ਕਿਵੇਂ ਵਿੱਚ ਯੂਜ਼ ਕੀਤੀਆਂ ਜਾਣ ਜਿਹਦੇ ਨਾਲ ਉਹਨਾਂ ਦੇ ਪੈਸੇ ਬਚਣ। ਸੋ ਉਹਨਾਂ ਨੂੰ ਕਿਸੇ ਦੀ ਸਿਹਤ ਦੇ ਨਾਲ ਨਹੀਂ ਹੈਗਾ। ਨਾਲੇ ਨਾ ਆਪਣੇ ਪੰਜਾਬੀ ਬੰਦੇ ਆ ਨਾ ਜਿਹੜੇ, ਉਹ ਫੂਡ ਇੰਡਸਟਰੀ 'ਚ ਹੈ ਹੀ ਬੜੇ ਘੱਟ ਨੇ।
ਸਹੀ ਗੱਲ ਹੈ।
ਪੰਜਾਬੀ ਬੰਦਾ ਥੋੜ੍ਹਾ ਜਿਹਾ, ਜੇ ਸਰਦਾਰ ਬੰਦਾ ਕੋਈ ਫੂਡ ਬਣਾ ਰਿਹਾ ਨਾ, ਉਹ ਥੋੜ੍ਹੀ ਇੱਦਾਂ ਹੁੰਦਾ ਵੀ ਮੇਰੇ ਬੱਚਿਆਂ ਵਰਗੇ ਬੱਚਾ ਜਿਹੜਾ ਖਾ ਰਿਹਾ।
ਸਹੀ ਗੱਲ ਹੈ।
ਹੈ ਨਾ, ਮੇਰੇ ਵਰਗਾ ਹੀ ਬੰਦਾ ਖਾ ਰਿਹਾ, ਤਾਂ ਉਹ ਥੋੜ੍ਹੀ ਰੀਝ ਨਾਲ ਬਣਾਊਗਾ।
ਬਣਾਊਗਾ।
ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਪਾਊਗਾ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਆ।
ਨੁਕਸਾਨ ਹੋਵੇ।
ਤਾਂ ਹੁਣ ਫੂਡ ਇੰਡਸਟਰੀ ਤੁਹਾਨੂੰ ਪਤਾ ਹੀ ਆ ਕਿਹੋ ਜਿਹੇ ਬੰਦਿਆਂ ਦੇ ਹੱਥ 'ਚ ਆ। ਤਾਂ ਉਹਨਾਂ ਨੂੰ ਕੀ ਲੱਗੇ ਯਾਰ, ਉਹਨਾਂ ਨੂੰ ਤਾਂ ਪੈਸੇ ਬਣਾਉਣ ਦਾ ਮਤਲਬ ਵੀ ਉਹ ਇੱਥੇ ਆਏ ਆ, ਉਹਨਾਂ ਨੇ ਤੁਹਾਡੇ ਵਰਗਿਆਂ ਨੂੰ ਵੇਚ ਕੇ ਸਾਰਾ ਸਮਾਨ ਤੇ ਪੈਸੇ ਉਹਨਾਂ ਨੇ ਜੇਬ 'ਚ ਪਾਉਣੇ ਆ। ਸੋ ਇਸ ਕਰਕੇ ਮੇਰਾ ਇਹ ਬੇਨਤੀ ਕਹਿ ਲਓ, ਰਿਕੁਐਸਟ ਕਹਿ ਲਓ, ਹੈ ਨਾ, ਬਾਹਰਲਾ ਖਾਣਾ, ਰੇਹੜੀਆਂ ਤੋਂ ਖਾਣਾ ਜਿੰਨਾ ਘੱਟ ਕਰ ਸਕਦੇ ਹੋ ਉਹ ਘੱਟ ਕਰੋ। ਇਹੀ ਮੇਰਾ ਮੈਸੇਜ ਆ।
ਧੰਨਵਾਦ ਜੀ, ਧੰਨਵਾਦ।
ਹਾਂਜੀ।